ਮੇਰਾ ਨਾਮ ਡਾਕਟਰ ਮੁਸਕਾਨ ਖੋਸਲਾ ਹੈ।
ਤੇ ਅੱਜ ਤੁਸੀਂ ਆਪਣੇ ਘਰ ਪੁੱਜੇ ਹੋ, ਕਿਸ ਤਰ੍ਹਾਂ ਤੁਹਾਡਾ ਸਵਾਗਤ ਹੋਇਆ?
ਬੜਾ ਨਿੱਘਾ ਸਵਾਗਤ ਹੋਇਆ ਹੈ। ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਦਾ ਸ਼ੁਕਰ ਹੈ, ਪ੍ਰਭੂ ਦਾ ਧੰਨਵਾਦ ਹੈ ਕਿ ਜਿਸ ਨੇ ਅੱਜ ਦਾ ਦਿਨ ਬਖਸ਼ਿਆ। ਪੂਰੇ ਪੰਜ ਸਾਲ ਦੀ ਮਿਹਨਤ ਪਰਮੇਸ਼ਰ ਨੇ ਫਲ ਲਿਆਂਦਾ ਹੈ। ਪ੍ਰਭੂ ਦੇ ਵੱਲੋਂ ਜੋ ਇਨਾਮ ਮਿਲਿਆ ਮੈਨੂੰ, ਗੋਲਡ ਮੈਡਲਿਸਟ ਯੂਨੀਵਰਸਿਟੀ ਨੇ ਨਿਵਾਜਿਆ ਹੈ।
ਕਿਹੜੀ ਡਿਗਰੀ ਲੈ ਕੇ ਆਏ ਹੋ?
ਮੈਂ ਬੈਚਲਰ ਆਫ ਡੈਂਟਲ ਸਰਜਰੀ, ਪਰਮੇਸ਼ਰ ਦੀ ਦਇਆ ਦੇ ਨਾਲ ਮੈਨੂੰ ਇਹ ਡਿਗਰੀ ਮਿਲੀ ਹੈ ਤੇ ਮੈਂ ਇਹ ਹਾਸਲ ਕੀਤੀ ਹੈ ਪ੍ਰਭੂ ਦੀ ਕਿਰਪਾ ਦੇ ਦੁਆਰਾ, ਮੇਰੇ ਪਰਿਵਾਰ ਦੇ ਪੂਰੇ ਸਪੋਰਟ ਦੇ ਦੁਆਰਾ, ਮੇਰੇ ਮਾਪੇ ਦੀ ਮਿਹਨਤ, ਮੇਰੇ ਭੈਣ ਭਰਾਵਾਂ ਦੀ ਮਿਹਨਤ, ਮੇਰੇ ਸੰਤਾਂ ਸੇਵਕਾਂ ਦੀਆਂ ਦੁਆਵਾਂ ਮੈਨੂੰ ਲੱਗੀਆਂ ਨੇ ਕਿ ਮੇਰੇ ਪੂਰੇ ਬੈਚ ਦੇ ਵਿੱਚੋਂ ਪੂਰੇ ਪੰਜ ਸਾਲ ਦਾ ਜਿਹੜਾ ਟੋਪਰ ਆ, ਪਰਮੇਸ਼ਰ ਨੇ ਮੈਨੂੰ ਬਣਾਇਆ ਆ। ਸੋ ਜੋ ਸੇਵਾ ਪਰਮੇਸ਼ਰ ਨੇ ਮੈਨੂੰ ਦਿੱਤੀ ਹੈ ਕਿ ਮਨੁੱਖਤਾ ਦੀ ਸੇਵਾ ਕਰਨੀ ਹੈ, ਸੋ ਜੋ ਐਥਿਕਸ ਨੇ ਸਾਡੇ ਡਾਕਟਰ ਲੈਵਲ ਦੇ, ਜੋ ਐਥਿਕਸ ਨੇ, I will be following that ethics also. ਤੇ ਜੋ ਪਰਮੇਸ਼ਰ ਦੇ ਵੱਲੋਂ ਮੈਨੂੰ ਹੁਕਮ ਆ ਕਿ ਮਨੁੱਖਤਾ ਪਹਿਲੇ ਤੇ ਜਾਤੀਵਾਦ ਬਾਅਦ ਵਿੱਚ, ਉਸੇ ਤਰ੍ਹਾਂ ਹੀ ਅਸੀਂ ਕਰਾਂਗੇ।
ਆਪਣੀ ਪੜ੍ਹਾਈ ਜਾਰੀ ਰੱਖੋਗੇ ਜਾਂ ਅੱਗੋਂ ਤੁਸੀਂ?
ਹਾਂਜੀ, ਮੇਰੀ ਪੜ੍ਹਾਈ ਜਾਰੀ ਰਹੇਗੀ। ਮੇਰੀ ਤਿੰਨ ਸਾਲ ਦੀ ਜਿਹੜੀ ਪੜ੍ਹਾਈ ਹੈ, ਸਪੈਸ਼ਲਿਸਟ ਮੈਂ ਬਣਨਾ, M D S oral and maxillofacial surgery 'ਚ ਮੈਂ ਤਿੰਨ ਸਾਲ ਕਰਨੇ ਆ। ਸੋ ਉਹ ਵੀ ਮੇਰਾ ਨੀਟ ਦਾ ਐਗਜ਼ਾਮ ਹੈ ਮਈ ਦੇ ਵਿੱਚ, ਸੋ ਪਰਮੇਸ਼ਰ ਉਹਦੇ ਲਈ ਵੀ ਬਲ ਦੇਵੇ ਤੇ ਮੇਰੀ ਜਿਹੜੀ ਸਟੱਡੀ ਹੈ, ਪ੍ਰੀਪਰੇਸ਼ਨ ਹੈ, ਉਹ ਚੱਲ ਰਹੀ ਹੈ।
ਔਰ ਨੌਜਵਾਨ ਪੀੜ੍ਹੀ ਨੂੰ ਕੀ ਆਪਣੇ ਵੱਲੋਂ ਕਹਿਣਾ?
ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਵਾਂਗੇ ਕਿ ਓਬੀਡੀਐਂਸ ਜਿਹੜੀ ਹੈ, ਜਿਹੜੀ ਆਗਿਆਕਾਰਿਤਾ, ਉਹ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਲੈ ਕੇ ਜਾਏਗੀ। ਅਸੀਂ ਸ਼ੁਰੂ ਤੋਂ ਹੀ ਓਬੀਡੀਐਂਸ 'ਚ ਰਹੇ ਹਾਂ। ਸਕੂਲ ਲੈਵਲ ਤੋਂ ਦੇਖ ਲਓ, ਸਪੋਰਟਸ 'ਚ ਦੇਖ ਲਓ ਜਾਂ ਫਿਰ ਚਰਚ 'ਚ ਦੇਖ ਲਓ, ਹਰ ਜਗ੍ਹਾ ਅਸੀਂ ਓਬੇ ਹੀ ਕਰਦੇ ਆਏ ਹਾਂ ਆਪਣੇ ਵੱਡਿਆਂ ਨੂੰ। ਸੋ ਜਿਹੜੀ ਓਬੀਡੀਐਂਸ ਆ, ਉਹ ਸੱਚਮੁੱਚ ਫਲ ਲੈ ਕੇ ਆਈ ਹੈ। ਸੋ ਜਿਹੜੇ ਨੌਜਵਾਨ ਪੀੜ੍ਹੀ, ਉਹ ਵੀ ਆਗਿਆਕਾਰੀ ਹੋਵੇ ਤਾਂ ਉਹ ਫਲ ਲੈ ਕੇ ਆਣਗੇ।
ਔਰ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਹਰ
ਜ਼ਰੂਰ ਜ਼ਰੂਰ, ਪੜ੍ਹਾਈ ਪੜ੍ਹਾਈ ਦੇ ਵੱਲ ਤਾਂ ਧਿਆਨ ਦੇਣਾ ਹੀ ਚਾਹੀਦਾ ਪਹਿਲ ਦੇ ਆਧਾਰ ਤੇ।
ਦੇਖੋ ਜੀ, ਬੜੀ ਮਾਣ ਵਾਲੀ ਗੱਲ ਆ ਮਾਂ-ਬਾਪ ਵਾਸਤੇ ਕਿ ਪੂਰੀ ਯੂਨੀਵਰਸਿਟੀ 'ਚ ਬੱਚੇ ਨੇ ਟੌਪ ਕੀਤਾ ਹੈ ਔਰ ਗੋਲਡ ਮੈਡਲਿਸਟ ਹਾਸਲ ਕੀਤਾ ਹੈ। ਬੀ ਡੀ ਐਸ ਦੀ ਡਿਗਰੀ ਕੰਪਲੀਟ ਹੋਈ ਹੈ ਔਰ ਅੱਗੇ ਵੀ ਮੇਰਾ ਬੱਚਾ ਜਿਹੜਾ ਆ, ਉਹ ਪੜ੍ਹਨ ਦੇ ਨਾਲ ਨਾਲ ਅੱਗੇ ਵੀ ਮੇਰਾ ਬੱਚਾ ਅ, ਜਾਰੀ ਰਹੇਗੀ, ਪੜ੍ਹਾਈ ਉਹਨਾਂ ਦੀ ਜਾਰੀ ਰਹੇਗੀ। ਸੋ ਮੈਂ ਮਸੀਹ ਭਲਾਈ ਬੋਰਡ ਦੀ ਪੰਜਾਬ ਦੀ ਮੈਂਬਰ ਹਾਂ ਔਰ ਨਾਲ ਦੇ ਨਾਲ ਹੀ ਅਬਜ਼ਰਵਰ ਮੈਂ ਗੁਰਦਾਸਪੁਰ, ਡਿਸਟ੍ਰਿਕਟ ਗੁਰਦਾਸਪੁਰ। ਅੱਜ ਬੜੀ ਮਸੀਹਤ ਵਾਸਤੇ, ਬੜੀ ਸਾਡੀ ਕੌਮ ਵਾਸਤੇ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਮਸੀਹ ਭਾਈਚਾਰੇ ਦਾ ਬੱਚਾ ਜਿਹੜਾ ਅੱਜ ਇੱਕ ਬਹੁਤ ਵੱਡੇ ਮੁਕਾਮ ਨੂੰ ਉਹਨਾਂ ਨੇ ਹਾਸਲ ਕੀਤਾ ਹੈ। ਸੋ ਮੈਂ ਜਿਹੜੇ ਮੈਨੂੰ ਸਾਡੇ ਗਲੀ ਮੁਹੱਲਾ, ਆਂਢ ਗੁਆਂਢ, ਪੂਰਾ ਕਾਦੀਆਂ ਤੋਂ ਵਧਾਈਆਂ ਆਈਆਂ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਜਿੱਦਾਂ ਤੁਹਾਡੀ ਬੇਟੀ ਨੇ ਮੱਲਾਂ ਮਾਰੀਆਂ, ਹੋਰ ਲੋਕਾਂ ਦੇ ਬੱਚਿਆਂ ਨੂੰ ਤੁਸੀਂ ਆਪਣੇ ਕਹਿਣਾ?
ਜੀ, ਆਹ ਸਾਡੀ ਇਹ ਗ- ਜਿਹੜੀ ਇਹ ਕੰਮ ਆ ਸਾਡਾ ਜਾਰੀ ਹੈ ਕਿ ਅਸੀਂ ਜਦੋਂ ਵੀ ਪਿੰਡ ਪਿੰਡ ਜਾਂ ਗਲੀ ਗਲੀ ਜਾਂ ਸੜਕ 'ਤੇ ਜਾਂਦੇ ਹਾਂ, ਅਸੀਂ ਬੱਚਿਆਂ ਨੂੰ ਇਹੀ ਸਿੱਖਿਆ ਦਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਆਗਿਆਕਾਰੀ ਵਿੱਚ ਰਹੋ, ਚਰਚ ਜਾਓ, ਦੁਆ ਪ੍ਰਾਰਥਨਾ ਕਰੋ। ਸੱਚਮੁੱਚ ਪਰਮੇਸ਼ਰ ਤੁਹਾਨੂੰ ਸਿਰ ਬਣਾਵੇਗਾ, ਪੂਛ ਨਹੀਂ ਬਣਾਵੇਗਾ। ਪਰਮੇਸ਼ਰ ਦੀ ਬਲੈਸਿੰਗ ਉੱਥੇ ਹੀ ਹੁੰਦੀ ਹੈ ਜਦੋਂ ਬੱਚਾ ਆਪਣੇ ਮਾਂ-ਬਾਪ ਦੀ ਆਗਿਆਕਾਰੀ ਵਿੱਚ ਰਹਿੰਦਾ ਹੈ। ਸੋ ਬੱਚਾ ਆਗਿਆਕਾਰੀ 'ਚ ਹੀ, ਅਸੀਂ ਬਾਕੀ ਵੀ ਬੱਚਿਆਂ ਨੂੰ ਅਵੇਅਰ ਕਰਾਂਗੇ ਕਿ ਬਾਕੀ ਵੀ ਬੱਚੇ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਅਸੀਂ ਆਗਾਹ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਮਾਂ-ਬਾਪ ਦੀ ਆਗਿਆਕਾਰੀ ਵਿੱਚ ਰਹੋ, ਪੜ੍ਹਾਈ ਨੂੰ ਮਹੱਤਵ ਦਿਓ, ਪੜ੍ਹਾਈ ਬਹੁਤ ਜ਼ਰੂਰੀ ਹੈ।
ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਸਾਰਿਆਂ ਨੂੰ ਜੈ ਮਸੀਹ ਦੀ। ਸੋ ਮੈਂ ਪਾਸਟਰ ਜੱਕੀ।
ਸੋ ਬਹੁਤ ਹੀ ਅੱਜ ਸਾਡੇ ਵਾਸਤੇ ਮਾਣ ਵਾਲੀ ਗੱਲ ਆ ਕਿ ਸਾਡੀ ਭੈਣ ਸਿਸਟਰ ਮੁਸਕਾਨ ਨੇ ਇੱਕ ਜਿੱਤ ਹਾਸਲ ਕੀਤੀ ਆ ਪਰਮੇਸ਼ਰ ਦੇ ਨਾਂ ਦੇ ਵਿੱਚ। ਸੋ ਸਭ ਯੂਥ, ਮੇਰੀਆਂ ਭੈਣਾਂ, ਮੇਰੇ ਬ੍ਰਦਰ, ਜਿੰਨੇ ਵੀ ਇਸ ਰਿਕਾਰਡ ਨੂੰ, ਇਸ ਆਵਾਜ਼ ਨੂੰ ਸੁਣਦੇ ਪਏ ਨੇ, ਸੋ ਸਭ ਦੇ ਅਗਾੜੀ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਪਰਮੇਸ਼ਰ ਹੀ ਸਾਨੂੰ ਵਧਾ ਸਕਦਾ ਵਾ। ਜੇ ਪਰਮੇਸ਼ਰ ਦੇ ਵਿੱਚ ਰਵਾਂਗੇ ਤਾਂ ਹਰ ਇੱਕ ਮੈਦਾਨ ਜਿੱਤ ਹਾਸਲ ਕਰ ਸਕਦੇ ਹਾਂ। So God bless you all. ਖੁਦਾ ਸਭ ਨੂੰ ਵੱਡੀ ਬਰਕਤ ਦੇ ਸਭ ਨੂੰ।
ਮੇਰਾ ਨਾਮ ਡਾਕਟਰ ਮਹਿਕ ਹੈ। ਮੈਂ ਸੀਵੀਐਚ ਕਾਦੀਆਂ ਵਿਖੇ ਪ- ਪਸ਼ੂ ਹਸਪਤਾਲ ਵਿੱਚ ਪੋਸਟਡ ਹਾਂ। ਅੱਜ ਮੈਂ ਡਾਕਟਰ ਮੁਸਕਾਨ ਖੋਸਲਾ ਦੇ ਘਰ ਆਈ ਹਾਂ। ਇਹਨਾਂ ਨੂੰ ਗੋਲਡ ਮੈਡਲ ਮਿਲਿਆ ਆ ਆਪਣੀ ਡਿਗਰੀ ਦੇ ਵਿੱਚ ਤੇ ਇਹਨਾਂ ਨੇ ਪੂਰੇ ਕਾਦੀਆਂ ਸ਼ਹਿਰ ਨੂੰ ਪ੍ਰਾਊਡ ਫੀਲ ਕਰਾਇਆ ਆ। ਮੈਂ ਅੱਗੇ ਵੀ ਯੰਗ ਜਨਰੇਸ਼ਨ ਨੂੰ ਇਹੀ ਕਹੂੰਗੀ ਕਿ ਨਸ਼ਿਆਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਪੜ੍ਹਾਈ ਵੱਲ ਫੋਕਸ ਕੀਤਾ ਜਾਏ। ਬਾਹਰ ਜਾਣ ਨਾਲੋਂ ਵੀ ਚੰਗਾ ਆ ਕਿ ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਇੱਥੇ ਪੜ੍ਹੋ ਤੇ ਯੂਥ ਨੂੰ ਹੋਰ ਅੱਗੇ ਲੈ ਕੇ ਜਾਓ। Thank you.
ਮੈਂ ਸਾਬਾ ਭੱਟੀ, ਮਿਨੋਰਟੀ ਦਾ ਜਨਰਲ ਸੈਕਟਰੀ, ਆਮ ਆਦਮੀ ਪਾਰਟੀ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਕਾਦੀਆਂ ਤੋਂ।
ਹਾਂ, ਜਿਸ ਤਰ੍ਹਾਂ ਬੇਟੀ ਵੱਲੋਂ ਅੱਜ ਮੈਡਲ ਲੈ ਕੇ ਦੇ ਘਰ ਆ ਕੇ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਗੁੜੀਆ ਮੁਸਕਾਨ ਅ, ਖੋਸਲਾ ਜੀ ਨੂੰ ਅੱਜ ਆਪਾਂ ਵਧਾਈ ਦੇਣ ਵਾਸਤੇ ਅੱਜ ਕਾਦੀਆਂ ਵਿੱਚ ਆਏ ਆ। ਬੇਟੀ ਦੀ ਬੇਟੀ ਜਿਹੜੀ ਆ ਇੱਕ ਬਹੁਤ ਇੰਟੈਲੀਜੈਂਟ ਸੀ ਤੇ ਸਾਨੂੰ ਮਾਣ ਹੀ ਉਸ ਗੁੜੀਆ ਤੇ ਕਿ ਇੱਕ ਨਾ ਇੱਕ ਦਿਨ ਆਪਣਾ ਆਪਣਾ ਨਾਮ, ਪਰਿਵਾਰ ਦਾ ਨਾਮ ਰੋਸ਼ਨ ਕਰੇਗੀ ਤੇ ਸਾਡੀ ਮਸੀਹ ਕੌਮ ਦਾ ਵੀ ਨਾਮ ਰੋਸ਼ਨ ਕਰੇਗੀ। ਬੇਟੀ ਮੁਸਕਾਨ ਖੋਸਲਾ ਨੂੰ ਅੱਜ ਆਪਾਂ ਜੋ ਉਹਨੇ ਐਮ ਬੀ ਬੀ ਐਸ ਦੇ ਵਿੱਚ ਗੋਲਡ ਮੈਡਲ ਜਿੱਤਿਆ ਵਾ ਇੱਕ ਚੰਗੇ ਲੈਵਲ ਤੇ, ਇੱਕ ਚੰਗੇ ਪੱਧਰ ਤੇ, ਤੇ ਅੱਜ ਉਸ ਚੀਜ਼ ਦੀ ਆਪਾਂ ਉਹਨੂੰ ਪੂਰੇ ਪਰਿਵਾਰ ਨੂੰ ਵਧਾਈ ਦੇਣ ਵਾਸਤੇ ਆਏ ਆ। ਤੇ ਮੈਂ ਅ, ਉਹਨਾਂ ਦੇ ਜਿਹੜੇ ਫਾਦਰ ਮਦਰ ਨੇ ਸਾਡੀ, ਉਹਨਾਂ ਦੇ ਮਦਰ ਆਮ ਆਦਮੀ ਪਾਰਟੀ ਦੇ ਵਿੱਚ ਬਬੀਤਾ ਖੋਸਲਾ ਜੀ, ਸਾਡੀ ਅ, ਮਸੀਹ ਭਲਾਈ ਬੋਰਡ ਦੇ ਪੰਜਾਬ ਦੇ ਮੈਂਬਰ ਵੀ ਨੇ ਆਮ ਆਦਮੀ ਪਾਰਟੀ ਦੇ, ਤੇ ਪਰਿਵਾਰ ਨੇ ਪੂਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਅ, ਕਿ ਇੱਕ ਚੰਗੇ ਲੈਵਲ ਤੇ ਉਹਨਾਂ ਦਾ ਜਿਹੜਾ ਬੱਚਾ ਅੱਜ ਗੋਲਡ ਮੈਡਲ ਜਿੱਤਿਆ ਜੀ।
ਜਿਸ ਤਰ੍ਹਾਂ
ਅ, ਦੇਖੋ ਜੀ, ਅੱਜ ਮੈਂ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਇੱਕ ਇਹ ਵੀ ਮੈਸੇਜ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਦੇਖੋ, ਜਿਸ ਤਰ੍ਹਾਂ ਮੁਸਕਾਨ ਖੋਸਲਾ, ਅ, ਬਬੀਤਾ ਖੋਸਲਾ ਜੀ ਦੀ ਬੇਟੀ ਨੇ ਇੱਕ ਚੰਗੇ ਲੈਵਲ ਤੇ ਐਮ ਬੀ ਬੀ ਐਸ ਦਾ ਤਗਮਾ ਜਿੱਤਿਆ, ਗੋਲਡ ਮੈਡਲ ਜਿੱਤਿਆ ਵਾ ਕੋਈ ਵੱਡੇ ਲੈਵਲ ਤੇ, ਤੇ ਬੱਚਿਆਂ ਨੂੰ ਅ, ਦੇਖਣਾ ਚਾਹੀਦਾ ਵਾ ਕਿ ਜਿਹੜਾ ਜਿਨ੍ਹਾਂ ਦੇ ਅ, ਮਾਂ ਪਿਓ ਇੱਕ ਬੱਚਿਆਂ ਨੂੰ ਚੰਗੇ ਲੈਵਲ ਤੇ ਤੋਰਦੇ ਆ, ਤੇ ਉਹਨਾਂ ਨੂੰ ਆਪਣੇ ਮਾਂ ਪਿਓ ਦਾ ਕਹਿਣਾ ਨਾ ਮੰਨਣਾ ਚਾਹੀਦਾ ਵਾ, ਤਾਂ ਹੀ ਬੱਚੇ ਜਿਹੜੇ ਆ ਤਰੱਕੀ ਕਰਦੇ ਆ।
ਹਾਂਜੀ, ਮਤਲਬ ਐਡਰੈਸ ਵੱਲੋਂ ਵੀ ਸਾਰਾ।
ਹਾਂ, ਬੋਲੋ ਬੋਲੋ।
ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਸੁਨੈਣਾ, ਪਿੰਡ ਭੈਣੀ ਬਾਂਗਰ ਵੱਲੋਂ ਅਸੀਂ ਸਿਸਟਰ ਮੁਸਕਾਨ ਨੂੰ ਕੰਗ੍ਰੈਚੁਲੇਸ਼ਨ ਕਰਨ ਵਾਸਤੇ ਆਏ ਹਾਂ, ਮੁਬਾਰਕਾਂ ਦੇਣ ਵਾਸਤੇ ਆਏ ਹਾਂ। ਉਸ ਬੇਟੀ ਨੇ ਐਮ ਬੀ ਬੀ ਐਸ ਵਿੱਚੋਂ ਫਸਟ ਪੋਜੀਸ਼ਨ ਲੈ ਕੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਿਸ ਤਰ੍ਹਾਂ ਇਸ ਬੇਟੀ ਨੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਹੈ, ਸਾਰੇ ਬੱਚੇ ਆਪਣੇ ਮਾਤਾ ਪਿਤਾ ਦੀ ਇਸੇ ਤਰ੍ਹਾਂ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੋ ਉਹਨਾਂ ਦੀ ਆਗਿਆਕਾਰੀ ਦੇ ਵਿੱਚ ਰਹੋ ਤਾਂ ਕਿ ਤੁਸੀਂ ਉਹਨਾਂ ਦਾ ਮੁੱਲ ਵਾਪਸ ਮੋੜ ਸਕੋ। ਜਿੱਦਾਂ ਉਹ ਤੁਹਾਡੇ ਤੇ ਮਿਹਨਤ ਕਰਨ ਦੇ ਨੇ ਤੁਹਾਡੇ ਮਾਤਾ ਪਿਤਾ ਅੱਜ, ਇਸੇ ਤਰ੍ਹਾਂ ਤੁਸੀਂ ਵੀ ਅੱਜ ਆਪਣੀ ਸਟੱਡੀ ਦੇ ਵਿੱਚ ਮਿਹਨਤ ਕਰੋ, ਜਿਸ ਤਰ੍ਹਾਂ ਇਸ ਬੇਟੀ ਨੇ ਕੀਤਾ ਵਾ, ਔਰ ਵੱਧ ਤੋਂ ਵੱਧ ਮਿਹਨਤ ਕਰੋ ਸਟੱਡੀ ਦੇ ਵਿੱਚ ਤਾਂ ਕਿ ਤੁਸੀਂ ਵਧੀਆ ਬਣ ਸਕੋ ਔਰ ਆਪਣੇ ਫਿਊਚਰ ਦੇ ਵਿੱਚ ਬੈਸਟ ਕਰ ਸਕੋ।
ਜੋ ਬੱਚੇ ਮੋਬਾਈਲਾਂ ਨਾਲ ਲੱਗੇ ਹੁੰਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਦੱਸਣਾ ਚਾਹੂੰਗੀ, ਜਿਹੜੇ ਬੱਚੇ ਜ਼ਿਆਦਾ ਅੱਜ ਮੋਬਾਈਲ ਦਾ ਯੂਜ਼ ਕਰਨ ਦੇ ਨੇ, ਉਹਨਾਂ ਦੀ ਲਾਈਫ ਅੱਜ ਕੀ ਹੈ, ਖਰਾਬ ਹੁੰਦੀ ਹੈ। ਅੱਜ ਉਹ ਨਸ਼ੇ ਵੱਲ, ਪਾਪ ਵੱਲ ਜਾ ਰਹੇ ਮੋਬਾਈਲ ਦੇ ਕਰਕੇ। ਇਸ ਕਰਕੇ ਮੋਬਾਈਲ ਦਾ ਸਹੀ ਵਰਤੋਂ ਕਰੋ, ਉਸ ਨੂੰ ਘੱਟ ਵਰਤੋ ਔਰ ਆਪਣੀ ਸਟੱਡੀ ਦੇ ਵੱਲ ਫੋਕਸ ਕਰੋ ਤਾਂ ਕਿ ਪਰਮੇਸ਼ਰ ਤੁਹਾਡੀ ਜ਼ਿੰਦਗੀਆਂ ਨੂੰ ਬਦਲੇ, ਤਾਂ ਕਿ ਤੁਹਾਡਾ ਆਉਣ ਵਾਲਾ ਫਿਊਚਰ ਵਧੀਆ ਹੋਵੇ। ਕਿਉਂਕਿ ਅੱਜ ਜਿੰਨਾ ਅਸੀਂ ਫੋਨ ਦੇ ਵਿੱਚ ਟਾਈਮ ਵੇਸਟ ਕਰਨ ਦੇ ਆ, ਸਾਡੀ ਲਾਈਫ ਓਨੀ ਨਾਸ਼ ਵੱਲ ਜਾਂਦੀ ਹੈ, ਓਨਾ ਹੀ ਸਾਡਾ ਫਿਊਚਰ ਖਰਾਬ ਹੁੰਦਾ। ਇਸ ਕਰਕੇ ਫੋਨ ਨੂੰ ਛੱਡ ਕੇ ਤੇ ਆਪਣੀ ਜ਼ਿੰਦਗੀ ਸਟੱਡੀ ਦੇ ਵੱਲ ਕਰੋ, ਪੜ੍ਹਾਈ ਕਰੋ ਵੱਧ ਤੋਂ ਵੱਧ ਔਰ ਮਿਹਨਤ ਕਰੋ ਤਾਂ ਕਿ ਤੁਸੀਂ ਆਪਣੀ ਲਾਈਫ ਵਿੱਚ ਕੁਝ ਬਣ ਸਕੋ। ਹਾਲੇਲੂਇਆ।
ਮੇਰਾ ਨਾਂ ਸਰੂਪ ਸਿੰਘ ਆ, I T ਕਾਦੀਆਂ ਨੇਰ।
ਹਾਂਜੀ ਜੀ। ਕੁੜੀ ਆਈ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਕੁੜੀ ਆਈ ਖੋਸਲਾ ਸਾਹਿਬ, ਮੁਸਕਾਨ ਖੋਸਲਾ, ਬੜੇ ਟੌਪਰ ਰਹੇ ਨੇ ਸਾਡੇ ਗੁਰਦਾਸਪੁਰ ਦਾ, ਇਹਨਾਂ ਨੇ ਬੜਾ ਨਾਂ ਰੋਸ਼ਨ ਕੀਤਾ ਹੈ। ਹਾਂਜੀ, ਸਾਡੇ ਮੁਹੱਲੇ ਨੂੰ ਵੀ ਬਹੁਤ ਖੁਸ਼ੀਆਂ ਖਿੜੇ ਲੈ ਰਹੇ ਲੈ ਰਹੇ ਨੇ। ਹਾਂਜੀ, ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ।
ਜਿਸ ਤਰ੍ਹਾਂ
ਇੱਦਾਂ ਨੇ ਵੀ ਬੱਚਿਓ, ਅੱਜ ਕੱਲ੍ਹ ਮੋਬਾਇਲ ਜਿਹੜਾ ਹੈ ਇਹਨੂੰ ਬਹੁਤ ਘੱਟ ਯੂਜ ਕਰੋ ਅਤੇ ਪੜ੍ਹਾਈ ਵੱਲ ਖਿਆਲ ਵੱਧ ਰੱਖੋ, ਕਿਉਂ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ। ਪੜ੍ਹਾਈ ਇੱਕ ਬੜੀ ਮਹਾਨ ਚੀਜ਼ ਹੈ ਜਿਹੜੀ ਬੰਦੇ ਨੂੰ ਉੱਪਰਲੀ ਮੰਜ਼ਿਲ ਤੱਕ ਪਹੁੰਚਾ ਦਿੰਦੀ ਹੈ, ਜਿਹੜੀਆਂ ਉਹਨੂੰ ਆਸਾਂ ਨਹੀਂ ਹੁੰਦੀਆਂ ਉੱਥੇ ਤੱਕ ਪਹੁੰਚਾ ਦਿੰਦੀ ਹੈ। ਪੜ੍ਹਾਈ ਇੱਕ ਇਹ ਚੀਜ਼ ਹੈ।
ਨਹੀਂ,
ਨਾਮ ਦਲਜੀਤ ਕੌਰ ਹੈ ਤੇ ਮੈਂ ਇਹਨਾਂ ਦੇ ਗੁਆਂਢੀ ਆਂਟੀ ਹਾਂ ਤੇ ਸਾਨੂੰ ਬਹੁਤ ਮਾਣ ਹੈ ਬੱਚੇ ਤੇ ਕਿ ਆਈ ਪ੍ਰਾਊਡ ਆਫ you ਬੱਚੇ ਤੇ ਕਿ ਇੰਨਾ ਵਧੀਆ ਇਹਨੇ ਪਰਫਾਰਮ ਕੀਤਾ। ਤੇ ਸਾਰੇ ਬੱਚਿਆਂ ਨੂੰ ਇਹੀ ਮੁਹੱਲੇ ਦਿਆਂ ਨੂੰ ਸੀਖ ਹੈ ਕਿ ਤੁਸੀਂ ਵੀ ਵੱਧ ਚੜ੍ਹ ਕੇ ਪੜ੍ਹਾਈ ਕਰੋ ਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ। Thank.
Sukomal.
ਜਿਸ ਤਰ੍ਹਾਂ ਮਾਣ ਵਧਾਇਆ ਕੁੜੀ ਨੇ ਡਾਕਟਰ ਦੀ ਡਿਗਰੀ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਕਿ ਬੱਚਾ ਇੰਨਾ ਇੰਟੈਲੀਜੈਂਟ ਹੈ ਔਰ ਇੱਦਾਂ ਦਾ ਮੈਡਲ ਜਿਹੜਾ ਕੋਈ ਕੋਈ ਬੱਚਾ ਹੀ ਲੈਂਦਾ ਹੈ। ਔਰ ਮੈਂ ਤੇ ਕਹਿੰਦੀ ਕਿ ਮੇਰੀ ਬਹੁਤ ਬਹੁਤ ਵਿਸ਼ਿਜ਼ ਇਹਦੇ ਨਾਲ ਹੈ ਬੱਚੇ ਦੇ, ਔਰ ਵੱਡੀ ਵੱਡੀ ਉਮਰ ਕਰੇ ਬੱਚੇ ਦੀ, ਉਹ ਤਰੱਕੀਆਂ ਚ ਆਏ ਬਹੁਤ ਜ਼ਿਆਦਾ।
ਔਰ ਜਿਸ ਤਰ੍ਹਾਂ
ਬਸ ਇਹੀ ਕਿ ਅੱਜ ਕੱਲ੍ਹ ਦਾ ਟਾਈਮ ਇਦਾਂ ਦਾ ਹੈ ਕਿ ਜਿਹੜਾ ਬੱਚਾ ਪੜ੍ਹੇਗਾ ਨਾ, ਸਮਝੋ ਕਿ ਉਹਨੇ ਆਪਣੀ ਜ਼ਿੰਦਗੀ ਜਿਹੜੀ ਸਵਾਰ ਲੈਣੀ ਹੈ, ਔਰ ਪੜ੍ਹਾਈ ਬਹੁਤ ਜ਼ਰੂਰੀ ਹੈ। ਔਰ ਇਹ ਹੈ ਕਿ ਸਭ ਤੋਂ ਜ਼ਿਆਦਾ ਪੜ੍ਹਾਈ ਨੂੰ ਹੀ ਅਹਿਮੀਅਤ ਦੇਣੀ ਚਾਹੀਦੀ ਹੈ, ਬਾਕੀ ਹੋਰ ਕੁਛ ਨਹੀਂ ਹੈਗਾ।